ਸੋ ਦੋਸਤੋ, ਇਸ ਵੇਲੇ ਅਸੀਂ ਜੋ ਦੇਖ ਰਹੇ ਹਾਂ, FULL MOON ਹੈ ਔਰ ਮਾਰਨਿੰਗ ਦਾ ਜੋ ਹੈ ਉਹ ਚਾਰ ਵਜੇ ਦਾ ਟਾਈਮ ਹੈ। ਔਰ ਜਦ ਵੀ FULL MOON ਹੁੰਦਾ ਹੈ ਤਾਂ ਮਾਰਨਿੰਗ ਦੇ ਵੇਲੇ ਜੋ ਹੈ ਆਕਾਸ਼ ਦੇ ਵਿੱਚ ਇਸ ਤਰੀਕੇ ਦਾ ਨਜ਼ਾਰਾ ਹੁੰਦਾ ਹੈ, ਬਿਲਕੁਲ ਜੋ ਹੈ ਸਨ ਸ਼ਾਈਨ ਵਰਗਾ ਹੁੰਦਾ ਹੈ ਨਾਈਟ ਵੇਲੇ। ਇਹ ਇਸ ਵੇਲੇ ਅਸੀਂ ਜੋ ਚੰਦਰਮਾ ਦੇਖ ਰਹੇ ਹਾਂ, ਇਹ ਫੁੱਲ ਸਰਕਲ ਦੇ ਵਿੱਚ ਹੈ, ਪਰ ਆਪਾਂ ਅਗਰ ਦੇਖੀਏ ਤਾਂ ਮਾਰਨਿੰਗ ਦੇ ਵਿੱਚ ਅਰਲੀ ਇਨ ਦਾ ਮਾਰਨਿੰਗ ਹੈ। ਇਹ ਪੰਜ ਵੱਜ ਕੇ ਪੰਜਾਹ ਮਿੰਟ ਤੋਂ ਪੰਜ ਵੱਜ ਕੇ ਤਰਵੰਜਾ ਮਿੰਟ ਦੇ ਵਿੱਚ ਦੇ ਸ਼ਾਟ ਹਨ। ਔਰ ਇਹ ਮੂਨ ਹੈ, ਇਹ ਚੰਦਰਮਾ ਹੈ। ਅਗਰ ਅਸੀਂ ਦੇਖੀਏ ਤਾਂ ਇਹ ਚੰਦਰਮਾ ਦਾ ਟਾਈਮ ਹੈ। ਚੰਦਰਮਾ ਜੋ ਹੈ ਫੁੱਲ ਸਰਕਲ ਦੇ ਵਿੱਚ ਹੈ ਔਰ ਇਸ ਵੇਲੇ ਮਾਰਨਿੰਗ ਦੇ ਪੰਜ ਵੱਜ ਕੇ ਪੰਜਾਹ ਮਿੰਟ ਹੋ ਚੁੱਕੇ ਹਨ। ਔਰ ਗ੍ਰੀਨਿਸ਼ ਲੈਂਡ ਦੇ ਬਿਲਕੁਲ ਉੱਤੋਂ ਆਪਾਂ ਅਗਰ ਦੇਖੀਏ ਤਾਂ ਇਸ ਤਰੀਕੇ ਨਾਲ ਲੱਗ ਰਿਹਾ ਜਿੱਦਾਂ ਮੂਨ ਬਿਲਕੁਲ ਚੰਨ ਮੀਨ ਜਿੱਦਾਂ ਵੀ ਸੂਰਜ ਵਰਗਾ ਹੁੰਦਾ ਹੈ, ਸਨ ਵਰਗਾ ਹੁੰਦਾ ਹੈ। ਔਰ ਇਹ ਜੋ ਹੈ ਇਹ ਪ੍ਰਕਿਰਤਿਕ ਘਟਨਾਵਾਂ ਜੋ ਹਨ, ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ ਸਭ ਕੁਛ ਕਿਸ ਤਰੀਕੇ ਨਾਲ ਹੁੰਦਾ ਹੈ, ਇਹ ਪ੍ਰਕਿਰਤਿਕ ਸਿਸਟਮ ਸਾਰਾ ਕੁਛ ਹੈ ਕੀ ਹੈ। ਅਗਰ ਆਪਾਂ ਨੇ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਬੱਚਿਆਂ ਨੂੰ ਸਮਝਾਉਣ ਦੀ ਨਹੀਂ ਕੋਸ਼ਿਸ਼ ਕੀਤੀ, ਨਹੀਂ ਦੱਸਿਆ, ਤਾਂ ਕਾਫੀ ਮੁਸ਼ਕਿਲਾਂ ਹੋ ਜਾਣਗੀਆਂ। ਸੋ ਦੋਸਤੋ ਦੇਖੋ, ਫੁੱਲ ਸਰਕਲ, FULL MOON, ਇਹਨੂੰ ਕਹਿੰਦੇ ਆ ਸੁਪਰ ਮੂਨ।